ਭਾਰਤ ਦੇ ਸਾਬਕਾ ਪੀਐਮ ਡਾਕਟਰ ਮਨਮੋਹਨ ਸਿੰਘ ਦਾ ਕੱਲ੍ਹ ਦੇਰ ਰਾਤ ਦੇਹਾਂਤ ਹੋ ਗਿਆ। ਦੱਸ ਦਈਏ ਕਿ ਤੁਹਾਨੂੰ ਡਾਕਟਰ ਮਨਮੋਹਨ ਸਿੰਘ ਦੇ ਘਰ ਦੀਆਂ ਕੁਝ ਤਸਵੀਰਾਂ ਦਿਖਾ ਰਹੇ ਨੇ। ਦੱਸ ਦਈਏ ਕਿ ਹਜੇ ਵੀ ਅੰਮ੍ਰਿਤਸਰ ਦੇ ਵਿੱਚ ਲੋਕ ਉਹਨਾਂ ਨੂੰ ਯਾਦ ਕਰਦੇ ਨੇ। ਇਲਾਕਾ ਨਿਵਾਸੀਆਂ ਦਾ ਕਹਿਣਾ ਕਿ ਉਹਨਾਂ ਦਾ ਸੁਭਾਅ ਬਹੁਤ ਹੀ ਵਧੀਆ ਸੀ ਤੇ ਗੁਆਂਢੀਆਂ ਦੇ ਨਾਲ ਉਹ ਰਲ ਮਿਲ ਕੇ ਰਹਿੰਦੇ ਸਨ। ਉਹਨਾਂ ਨੂੰ ਪੜ੍ਹਾਈ ਦਾ ਵੀ ਬਹੁਤ ਸ਼ੌਂਕ ਸੀ। ਇਸੇ ਕਰਕੇ ਉਹਨਾਂ ਨੇ ਇੱਕ ਆਮ ਜਿਹੇ ਸਿੱਖ ਪਰਿਵਾਰ ਤੋਂ ਉੱਠ ਕੇ ਭਾਰਤ ਦੇ ਪ੍ਰਧਾਨ ਮੰਤਰੀ ਤੱਕ ਦਾ ਸਫ਼ਰ ਤੈਅ ਕੀਤਾ। ਦੱਸ ਦਈਏ ਕਿ ਮਨਮੋਹਨ ਸਿੰਘ ਨੂੰ ਹੁਣ ਤੱਕ ਦਾ ਸਭ ਤੋਂ ਜ਼ਿਆਦਾ ਪੜ੍ਹਿਆ ਲਿਖਿਆ ਪ੍ਰਧਾਨ ਮੰਤਰੀ ਮੰਨਿਆ ਜਾਂਦਾ ਹੈ। ਦੱਸ ਦਈਏ ਕਿ ਉਹਨਾਂ ਦੇ ਵੱਲੋਂ ਕੀਤੇ ਕੰਮ ਲੋਕ ਕਦੇ ਵੀ ਭੁੱਲ ਨਹੀਂ ਸਕਦੇ। ਅੱਜ ਡਾਕਟਰ ਮਨਮੋਹਨ ਸਿੰਘ ਨੂੰ ਭਾਰਤ ਹੀ ਨਹੀਂ ਸਗੋਂ ਦੁਨੀਆ ਦਾ ਹਰ ਵਿਅਕਤੀ ਆਪਣੇ ਸ਼ਰਧਾਂਜਲੀ ਭੇਟ ਕਰ ਰਿਹਾ। ਡਾਕਟਰ ਮਨਮੋਹਨ ਸਿੰਘ ਨੂੰ ਲੋਕ ਇੱਕ ਮਿਲਨਸਾਰ, ਲੋਕਾਂ ਦਾ ਦਰਦ ਸਮਝਣ ਵਾਲਾ ਅਤੇ ਲੋਕਾਂ ਦੇ ਹਿੱਤ ਦੇ ਵਿੱਚ ਫੈਸਲਾ ਲੈਣ ਵਾਲੇ ਪ੍ਰਧਾਨ ਮੰਤਰੀ ਦੇ ਵਜੋਂ ਜਾਣਦੇ ਨੇ। ਦੱਸ ਦਈਏ ਕਿ ਉਹ ਹਮੇਸ਼ਾ ਹੀ ਲੋਕਾਂ ਨੂੰ ਮੁਸਕਰਾ ਕੇ ਮਿਲਦੇ ਸਨ। ਕਦੇ ਜੇ ਕਿਸੇ ਨੂੰ ਮਿਲਣ, ਆਮ ਲੋਕਾਂ ਨੂੰ ਵੀ ਇੰਜ ਨਹੀਂ ਲੱਗਦਾ ਸੀ ਕਿ ਉਹ ਕਿਸੇ ਪ੍ਰਧਾਨ ਮੰਤਰੀ ਨੂੰ ਮਿਲ ਰਹੇ ਨੇ। ਡਾਕਟਰ ਮਨਮੋਹਨ ਸਿੰਘ ਦਾ ਕਿਰਦਾਰ ਕਿਹੋ ਜਿਹਾ ਸੀ, ਤੁਸੀਂ ਆਪ ਜਾਣੋ ਅੰਮ੍ਰਿਤਸਰ ਦੇ ਲੋਕਾਂ ਤੋਂ।
काफ़ी देर रहे यहाँ पे।
हम्म।
का- यहाँ से ही वो काफ़ी देर पहले ही शिफ्ट हो गए हैं यहाँ से।
हम्म।
और सारा परिवार भी उनका फिर बाद में चला गया यहाँ से।
कैसा सुभाव था उनका?
बहुत अच्छा स्वभाव था।
ਤੇ ਪੜ੍ਹਦੇ ਦਾ ਕਹਿੰਦਾ ਬਹੁਤ ਸ਼ੌਂਕ ਸੀ ਉਹਨੂੰ ਡਾਕਟਰ ਮਨਮੋਹਨ।
शुरू से ही बहुत शौक था पढ़ाई का।
हम्म।
धार्मिक विचार के आदमी थे, बहुत अच्छा स्वभाव था।
ਇਹ ਬਿਲਡਿੰਗ ਉਦਾਂ ਦੀ ਉਦਾਂ ਦੀ ਹਜੇ ਤੱਕ?
हाँ जी, ये स्कूल है पीछे, श्री काल प्राइमरी स्कूल।
हम्म।
और सारी फैमिली इसके अंदर रहती रही है।
कितने कमरे अंदर है? ਕਹਿੰਦੇ ਪੰਦਰਾਂ ਸੋਲਾਂ ਕਮਰੇ, ਤਬੇਲਾ ਬੋਲਾ ਜਾਂਦਾ ਸੀ।
तबेला बोला जाता था इसको। तबेला था, काफ़ी किराएदार थे अंदर।
ਕਹਿੰਦੇ ਕਿ ਜਦੋਂ ਵਾ- ਇਹ ਉੱਨੀ ਸੌ ਸੰਤਾਲੀ ਤੋਂ ਇੱਥੇ ਆਏ ਤੇ ਵੰਡ ਪਈ ਤੇ ਇੱਕ ਟਾਵੀਂ ਟਾਵੀਂ ਲਾਈਟ ਹੁੰਦੀ ਸੀ, ਜਿੱਥੇ ਵੀ ਲਾਈਟ ਦੇਖਦੇ ਕਿਤਾਬ ਲੈ ਕੇ ਉੱਥੇ ਪੜ੍ਹਨਾ ਚਾਲੂ ਕਰ ਦਿੰਦੇ ਸੀ।
नहीं, जो वो वक्त हम भी तो काफ़ी एज छोटी थी ना।
ਹੂੰ।
हमसे तो बहुत बड़े थे।
कितना दुख हो रहा है जब ये
बहुत दुख है।
दुख हो रहा है।
दुख की बात ही है, अच्छा आदमी कम ही मिलते हैं।
हाँ, देश को देश को अच्छा चला रहे थे वो।
बहुत बढ़िया चला रहे देश को।
ਸਭ ਤੋਂ ਵੱਡੀ ਗੱਲ, ਅੰਮ੍ਰਿਤਸਰ ਦੇ ਰਹਿਣ ਵਾਲੇ।
अमृतसर के रहने वाले।
ਨਾਮ ਰੋਸ਼ਨ ਕੀਤਾ ਸੀ ਉਹਨਾਂ ਨੇ।
उन्होंने अपनी पढ़ाई का और अपनी मेहनत से देश का नाम ऊंचा किया हुआ।
ਭਾਰਤ ਦੇ ਸਾਬਕਾ ਪੀਐਮ ਡਾਕਟਰ ਮਨਮੋਹਨ ਸਿੰਘ ਦਾ ਕੱਲ੍ਹ ਦੇਰ ਰਾਤ ਦੇਹਾਂਤ ਹੋ ਗਿਆ। ਦੱਸ ਦਈਏ ਕਿ ਤੁਹਾਨੂੰ ਡਾਕਟਰ ਮਨਮੋਹਨ ਸਿੰਘ ਦੇ ਘਰ ਦੀਆਂ ਕੁਝ ਤਸਵੀਰਾਂ ਦਿਖਾ ਰਹੇ ਨੇ। ਦੱਸ ਦਈਏ ਕਿ ਹਜੇ ਵੀ ਅੰਮ੍ਰਿਤਸਰ ਦੇ ਵਿੱਚ ਲੋਕ ਉਹਨਾਂ ਨੂੰ ਯਾਦ ਕਰਦੇ ਨੇ। ਇਲਾਕਾ ਨਿਵਾਸੀਆਂ ਦਾ ਕਹਿਣਾ ਕਿ ਉਹਨਾਂ ਦਾ ਸੁਭਾਅ ਬਹੁਤ ਹੀ ਵਧੀਆ ਸੀ ਤੇ ਗੁਆਂਢੀਆਂ ਦੇ ਨਾਲ ਉਹ ਰਲ ਮਿਲ ਕੇ ਰਹਿੰਦੇ ਸਨ। ਉਹਨਾਂ ਨੂੰ ਪੜ੍ਹਾਈ ਦਾ ਵੀ ਬਹੁਤ ਸ਼ੌਂਕ ਸੀ। ਇਸੇ ਕਰਕੇ ਉਹਨਾਂ ਨੇ ਇੱਕ ਆਮ ਜਿਹੇ ਸਿੱਖ ਪਰਿਵਾਰ ਤੋਂ ਉੱਠ ਕੇ ਭਾਰਤ ਦੇ ਪ੍ਰਧਾਨ ਮੰਤਰੀ ਤੱਕ ਦਾ ਸਫ਼ਰ ਤੈਅ ਕੀਤਾ।
ਦੱਸ ਦਈਏ ਕਿ ਮਨਮੋਹਨ ਸਿੰਘ ਨੂੰ ਹੁਣ ਤੱਕ ਦਾ ਸਭ ਤੋਂ ਜ਼ਿਆਦਾ ਪੜ੍ਹਿਆ ਲਿਖਿਆ ਪ੍ਰਧਾਨ ਮੰਤਰੀ ਮੰਨਿਆ ਜਾਂਦਾ ਹੈ। ਦੱਸ ਦਈਏ ਕਿ ਉਹਨਾਂ ਦੇ ਵੱਲੋਂ ਕੀਤੇ ਕੰਮ ਲੋਕ ਕਦੇ ਵੀ ਭੁੱਲ ਨਹੀਂ ਸਕਦੇ। ਅੱਜ ਡਾਕਟਰ ਮਨਮੋਹਨ ਸਿੰਘ ਨੂੰ ਭਾਰਤ ਹੀ ਨਹੀਂ ਸਗੋਂ ਦੁਨੀਆ ਦਾ ਹਰ ਵਿਅਕਤੀ ਆਪਣੀ ਸ਼ਰਧਾਂਜਲੀ ਭੇਟ ਕਰ ਰਿਹਾ। ਡਾਕਟਰ ਮਨਮੋਹਨ ਸਿੰਘ ਨੂੰ ਲੋਕ ਇੱਕ ਮਿਲਨਸਾਰ, ਲੋਕਾਂ ਦਾ ਦਰਦ ਸਮਝਣ ਵਾਲਾ ਅਤੇ ਲੋਕਾਂ ਦੇ ਹਿੱਤ ਦੇ ਵਿੱਚ ਫੈਸਲਾ ਲੈਣ ਵਾਲੇ ਪ੍ਰਧਾਨ ਮੰਤਰੀ ਦੇ ਵਜੋਂ ਜਾਣਦੇ ਨੇ। ਦੱਸ ਦਈਏ ਕਿ ਉਹ ਹਮੇਸ਼ਾ ਹੀ ਲੋਕਾਂ ਨੂੰ ਮੁਸਕਰਾ ਕੇ ਮਿਲਦੇ ਸਨ। ਕਦੇ ਜੇ ਕਿਸੇ ਨੂੰ ਮਿਲਣ, ਆਮ ਲੋਕਾਂ ਨੂੰ ਵੀ ਇੰਜ ਨਹੀਂ ਲੱਗਦਾ ਸੀ ਕਿ ਉਹ ਕਿਸੇ ਪ੍ਰਧਾਨ ਮੰਤਰੀ ਨੂੰ ਮਿਲ ਰਹੇ ਨੇ। ਡਾਕਟਰ ਮਨਮੋਹਨ ਸਿੰਘ ਦਾ ਕਿਰਦਾਰ ਕਿਹੋ ਜਿਹਾ ਸੀ, ਤੁਸੀਂ ਆਪ ਜਾਣੋ ਅੰਮ੍ਰਿਤਸਰ ਦੇ ਲੋਕਾਂ ਤੋਂ।
काफ़ी देर रहे यहाँ पे।
ਹੂੰ।
का- यहाँ से ही वो काफ़ी देर पहले ही शिफ्ट हो गए हैं यहाँ से।
ਹੂੰ।
और सारा परिवार भी उनका फिर बाद में चला गया यहाँ से।
कैसा ਸੁਭਾਅ था उनका?
बहुत अच्छा स्वभाव था।
ਹੂੰ। ਤੇ ਪੜ੍ਹਦੇ ਦਾ ਕਹਿੰਦਾ ਬਹੁਤ ਸ਼ੌਂਕ ਸੀ ਉਹਨੂੰ ਡਾਕਟਰ ਮਨਮੋਹਨ।
शुरू से ही बहुत शौक था पढ़ाई का।
ਹੂੰ।
धार्मिक विचार के आदमी थे, बहुत अच्छा स्वभाव था।
ਹੂੰ। ਇਹ ਬਿਲਡਿੰਗ ਉਦਾਂ ਦੀ ਉਦਾਂ ਦੀ ਹਜੇ ਤੱਕ?
हाँ जी, ये स्कूल है पीछे, श्री घर प्राइमरी स्कूल।
ਹੂੰ।
और सारी फैमिली इसके अंदर रहती रही है।
कितने कमरे अंदर है? ਕਹਿੰਦੇ ਪੰਦਰਾਂ ਸੋਲਾਂ ਕਮਰੇ, ਤਬੇਲਾ ਬੋਲਾ ਜਾਂਦਾ ਸੀ।
अंदर तबेला बोला जाता था इसको।
ਹੂੰ। ਹੂੰ।
तबेला था, काफ़ी किराएदार थे अंदर।
ਹੂੰ। ਕਹਿੰਦੇ ਕਿ ਜਦੋਂ ਵਾ- ਇਹ ਉੱਨੀ ਸੌ ਸੰਤਾਲੀ ਤੋਂ ਇੱਥੇ ਆਏ ਤੇ ਵੰਡ ਪਈ ਤੇ ਇੱਕ ਟਾਵੀਂ ਟਾਵੀਂ ਲਾਈਟ ਹੁੰਦੀ ਸੀ, ਜਿੱਥੇ ਵੀ ਲਾਈਟ ਦੇਖਦੇ ਕਿਤਾਬ ਲੈ ਕੇ ਉੱਥੇ ਪੜ੍ਹਨਾ ਚਾਲੂ ਕਰ ਦਿੰਦੇ ਸੀ।
नहीं, जो वो वक्त हम भी तो काफ़ी एज छोटी थी ना।
ਹੂੰ।
हमसे तो बहुत बड़े थे।
कितना दुख हो रहा है जब ये बात खबर सुनी?
बहुत दुख है।
दुख हो रहा है।
दुख की बात ही है, अच्छा आदमी कम ही मिलते हैं।
हाँ, देश को देश को अच्छा चला रहे थे वो।
हम्म। बहुत बढ़िया चला रहे देश को।
ਸਭ ਤੋਂ ਵੱਡੀ ਗੱਲ, ਅੰਮ੍ਰਿਤਸਰ ਦੇ ਰਹਿਣ ਵਾਲੇ।
अमृतसर के रहने वाले।
ਨਾਮ ਰੋਸ਼ਨ ਕੀਤਾ ਸੀ ਉਹਨਾਂ ਨੇ।
उन्होंने अपनी पढ़ाई का और अपनी मेहनत से
ਹੂੰ।
देश का नाम ऊंचा किया हुआ।